ਮਹਾਰਾਸ਼ਟਰ ਦਾ ਸਾਬਕਾ ਰਾਸ਼ਟਰ ਸਾਬਕਾ ਮੁੱਖ ਮੰਤਰੀ ਸੀ, ਉਹਦੀ ਤਲਾਸ਼ੀ ਲਈ ਸੀ ਜੀ ਜਦੋਂ ਹੈਲੀਕਾਪਟਰ 'ਚ ਚੜ੍ਹਨ ਲੱਗਾ। ਕਹਿੰਦੇ ਹੁਣ ਆਖਰ ਚੋਣ ਕਮਿਸ਼ਨ ਨੇ AmitShah ਦੇ ਹੈਲੀਕਾਪਟਰ ਦੀ ਤਲਾਸ਼ੀ ਵੀ ਲੈ ਲਈ ਹੈ ਜੀ।
ਹਾਂਜੀ, ਚੋਣ ਕਮਿਸ਼ਨ ਜਿਹੜਾ ਹੈਗਾ ਜੀ, ਉਹ ਗਿਆ ਹੀ ਉੱਥੇ ਸੀ ਆਪਣੇ ਮਹਾਰਾਸ਼ਟਰ ਦੇ ਵਿੱਚ ਗਿਆ ਸੀ ਅਮਿਤ ਸ਼ਾਹ।
ਜੀ। ਹੂੰ ਹੂੰ
ਉੱਥੇ ਅਮਿਤ ਅਮਿਤ ਸ਼ਾਹ ਨੇ ਜਾ ਕੇ ਮਹਾਰਾਸ਼ਟਰ ਦੇ ਵਿੱਚ ਚੋਣ ਪ੍ਰਚਾਰ ਕਰਨਾ ਸੀ ਤੇ ਕਹਿੰਦੇ ਆ ਫਿਰ ਚੋਣ ਕਮਿਸ਼ਨ ਦੇ ਕੁਝ ਅਧਿਕਾਰੀ ਗਏ, ਉਹਨਾਂ ਨੇ ਜਾ ਕੇ ਜਿਹੜਾ ਹੈਗਾ ਅਮਿਤ ਸ਼ਾਹ ਦਾ ਜਿਹੜਾ ਹੈਲੀਕਾਪਟਰ ਸੀ ਉਹਨੂੰ ਦੇਖਿਆ, ਉਹਦੇ ਵਿੱਚ ਜਿਹੜੇ ਬੈਗ ਵਗੈਰਾ ਪਏ ਸੀ, ਬੈਗ ਬੂਗ ਖੋਲ ਕੇ ਦੇਖੇ ਔਰ ਬੈਗ ਉਹਨੂੰ ਖੋਲਣ ਤੋਂ ਬਾਅਦ ਉਹਨਾਂ ਨੇ ਆਪ ਤਾਂ ਕਿਹਾ ਠੀਕ ਹੈ ਜੀ, ਤੁਸੀਂ ਜਾ ਸਕਦੇ ਹੋ।
ਜੀ। ਜੀ। ਹੂੰ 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 ਜੀ।
ਔਰ ਇਹ ਜਿਹੜੀ ਜਿਹੜਾ ਜੋ ਕੁਝ ਹੋਇਆ, ਇਹਦੀ ਫੋਟੋਗ੍ਰਾਫੀ ਵੀ ਬਕਾਇਦਾ ਹੋਈ ਹੈ।
ਹੂੰ ਹੂੰ
ਔਰ ਅਮਿਤ ਸ਼ਾਹ ਨੇ ਆਪਣੇ ਐਕਸ ਦੇ ਉੱਤੇ ਲਿਖਿਆ ਜੀ, ਅੱਜ ਮੇਰੀ ਵੀ ਤਲਾਸ਼ੀ ਲਈ ਗਈ।
ਇਹ ਫਿਰ ਜਾਣ ਬੁੱਝ ਕੇ ਕੀਤਾ ਲੱਗਦਾ ਅੱਖਾਂ ਪੂੰਝਣ ਲਈ। ਹਾਂਜੀ ਜੀ।
ਨਹੀਂ, ਉਹਨੇ ਆਪਣੇ ਆਪ ਕਹਿ ਕੇ ਅੱਜ ਮੇਰੀ ਵੀ ਤਲਾਸ਼ੀ ਲਈ ਗਈ।
ਜੀ ਜੀ।
ਇਹ ਤੋਂ ਪਹਿਲਾਂ ਤੁਹਾਨੂੰ ਪਤਾ ਹੈ ਕਿ ਜਦੋਂ ਮਹਾਰਾਸ਼ਟਰ ਦੇ ਸਾਬਕਾ ਮੁੱਖ ਮੰਤਰੀ ਊਧਵ ਠਾਕਰ ਊਧਵ ਠਾਕਰੇ, ਉਹਨਾਂ ਦੇ ਹੈਲੀਕਾਪਟਰ ਨੂੰ ਰੋਕਿਆ ਗਿਆ ਸੀ ਤੇ ਉਹਨਾਂ ਦੀ ਤਲਾਸ਼ੀ ਲਈ ਗਈ ਸੀ।
ਹੂੰ ਹੂੰ
ਉਦੋਂ ਉਹਨਾਂ ਨੇ ਇਤਰਾਜ਼ ਕੀਤਾ ਸੀ ਕਿ ਕੀ ਅਮਿਤ ਸ਼ਾਹ ਤੇ ਪ੍ਰਧਾਨ ਮੰਤਰੀ ਦੇ ਹੈਲੀਕਾਪਟਰਾਂ ਦੀ ਵੀ ਤਲਾਸ਼ੀ ਲਓਗੇ, ਤੁਹਾਨੂੰ ਉਹਨਾਂ ਦੀ ਵੀ ਲੈਣੀ ਚਾਹੀਦੀ ਹੈ।
ਹੂੰ ਹੂੰ
ਤੇ ਮੇਰੇ ਖਿਆਲ ਮੁਤਾਬਕ ਚੋਣ ਕਮਿਸ਼ਨ ਨੇ ਸੱਚਾ ਹੋਣ ਵਾਸਤੇ ਜਿਹੜੀ ਇਹ ਰਸਮ ਅਦਾ ਕਰਤੀ ਹੈ ਕਿ ਲਓ ਜੀ, ਅਸੀਂ ਇੱਧਰ ਵੀ ਕਰਤਾ।
ਹੂੰ ਹੂੰ
ਔਰ ਇਹਦਾ ਜਿਹੜਾ ਪ੍ਰਚਾਰ ਹੈਗਾ, ਜਿਹੜਾ ਐਕਸ ਦੇ ਉੱਤੇ ਜਾਣਕਾਰੀ ਦੇਣੀ ਅਮਿਤ ਸ਼ਾਹ ਵੱਲੋਂ, ਇਹਦੀ ਗੱਲ ਵੀ ਹੈ। ਪਰ ਦੂਜੇ ਪਾਸੇ ਕੱਲ ਝਾਰਖੰਡ ਦੇ ਵਿੱਚ ਸਾਡੇ ਪ੍ਰਧਾਨ ਮੰਤਰੀ ਜੀ ਗਏ ਸੀ।
ਜੀ।
ਪ੍ਰਧਾਨ ਮੰਤਰੀ ਜੀ ਦੇ ਹੈਲੀਕਾਪਟਰ ਦਾ ਆਪਣਾ ਜਿਹੜਾ ਜਹਾਜ਼ ਆ, ਉਹਦੇ ਵਿੱਚ ਕੋਈ ਪ੍ਰੋਬਲਮ ਆ ਗਈ, ਉਹ ਉਹਨਾਂ ਦਾ ਜਹਾਜ਼ ਉੱਡ ਨਾ ਸਕਿਆ ਤੇ ਲੰਬਾ ਸਮਾਂ, ਘੰਟਾ ਡੇਢ ਘੰਟਾ ਉਹਨਾਂ ਨੂੰ ਉੱਥੇ ਬੈਠਣਾ ਪਿਆ ਹਵਾਈ ਅੱਡੇ ਤੇ।
ਹੂੰ ਹੂੰ ਜੀ।
ਠੀਕ ਉਸੇ ਵੇਲੇ ਜਿਹੜਾ ਰਾਹੁਲ ਗਾਂਧੀ ਆ, ਉਹ ਵੀ ਪ੍ਰਚਾਰ ਵਾਸਤੇ ਗਿਆ ਸੀ।
ਹੂੰ ਹੂੰ
ਰਾਹੁਲ ਗਾਂਧੀ ਦਾ ਹੈਲੀਕਾਪਟਰ ਚੰਗਾ ਭਲਾ ਸੀ, ਲੇਕਿਨ ਹੈਲੀਕਾਪਟਰ ਨੂੰ ਅਧਿਕਾਰੀਆਂ ਨੇ ਉੱਡਣ ਦੀ ਇਜਾਜ਼ਤ ਇਜਾਜ਼ਤ ਨਹੀਂ ਦਿੱਤੀ।
ਜੀ।
ਕਿਉਂ ਨਹੀਂ ਦਿੱਤੀ ਇਜਾਜ਼ਤ? ਉਹ ਕਹਿੰਦੇ ਜੀ ਠੀਕ ਨਹੀਂ, ਅਜੇ ਤੱਕ ਕਲੀਅਰ ਨਹੀਂ ਹੈ ਮਾਮਲਾ।
ਹੂੰ ਹੂੰ
ਅਸਲ 'ਚ ਮਾਮਲਾ ਕਲੀਅਰ ਸੀ, ਸਾਰਾ ਕੁਝ ਸੀ। ਉਹਨਾਂ ਨੇ ਕਿਹਾ ਕਿ ਜਿੰਨੀ ਦੇਰ ਪ੍ਰਧਾਨ ਮੰਤਰੀ ਨਹੀਂ ਜਾਂਦਾ, ਉਨੀ ਦੇਰ ਆਪਾਂ ਇਹਨੂੰ ਇਜਾਜ਼ਤ ਨਹੀਂ ਦੇ ਸਕਦੇ।
ਹੂੰ ਹੂੰ ਹੂੰ
ਭਾਵੇਂ ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਇੱਕ ਇੱਕ ਮਿੰਟ ਸਹਾਈ ਹੈ।
ਬਿਲਕੁਲ ਜੀ।
ਚੋਣਾਂ ਜਿਹੜੀਆਂ ਹੈਗੀਆਂ ਉੱਪਰ ਉੱਪਰ ਕੁਝ ਇੱਕ ਪੜਾਅ ਦੀਆਂ ਹੋ ਗਈਆਂ, ਅਗਲੇ ਪੜਾਅ ਦੀਆਂ ਹੋਣੀਆਂ।
ਹੂੰ ਹੂੰ
ਉਹਨਾਂ ਚੋਣਾਂ ਦੇ ਵਿੱਚ ਜੇ ਉੱਥੇ ਲੀਡਰ ਜਾਣਗੇ, ਜਾ ਕੇ ਉਹ ਪ੍ਰਚਾਰ ਕਰਨਗੇ ਤੇ ਪ੍ਰਚਾਰ ਉਹਨਾਂ ਦਾ, ਕਿਉਂਕਿ ਰਾਹੁਲ ਗਾਂਧੀ ਇਸ ਵੇਲੇ ਬਹੁਤ ਵੱਡੇ ਵੱਡੇ ਹਮਲੇ ਕਰ ਰਹੇ, ਉਹਨਾਂ ਹਮਲਿਆਂ ਦਾ ਮੁਕਾਬਲਾ ਕਰਨ ਵਾਸਤੇ ਇਹਨਾਂ ਦੇ ਕੋਲੇ ਓਨੀ ਜਿਹੜੀ ਹੈਗੀ ਆ ਸ਼ਕਤੀ ਨਹੀਂ ਹੈ ਮੇਰੇ ਖਿਆਲ ਮੁਤਾਬਕ।
ਹੂੰ ਹੂੰ ਹੂੰ
ਤੇ ਫਿਰ ਇਹਦਾ ਇਹਦਾ ਜਿਹੜਾ ਉਲਟਾ ਜਿਹੜਾ ਇਹਦਾ ਪ੍ਰਬੰਧ ਇਹ ਕੀਤਾ ਜਾਂਦਾ ਉਹਦਾ ਕਿ ਇਹਦੇ 'ਚ ਕੋਈ ਡਿੱਕਾ ਪਾ ਦਿਓ।
ਹੂੰ ਹੂੰ
ਪਹਿਲਾਂ ਵੀ ਡਿੱਕੇ ਪੈਂਦੇ ਰਹੇ ਤੇ ਹੁਣ ਵੀ ਡਿੱਕੇ ਪੈਂਦੇ ਰਹੇ।
ਜੀ।
ਹੁਣ ਸਵਾਲ ਇਹ ਹੈ ਕਿ ਜਿਹੜੀਆਂ ਗੱਲਾਂ ਉਹਨਾਂ ਨੇ ਕਹੀਆਂ, ਵਿਰੋਧੀ ਪਾਰਟੀਆਂ ਵਾਲੇ ਕਹਿੰਦੇ, ਉੱਥੇ ਚੋਣ ਕਮਿਸ਼ਨ ਕੀ ਕਹਿੰਦਾ ਹੈ?
ਜੀ।
ਹਰਿਆਣੇ ਦੇ ਵਿੱਚ ਚੋਣਾਂ ਹੋਈਆਂ, ਹਰਿਆਣੇ ਦੇ ਵਿੱਚ ਡਾਕਟਰ ਸਾਡੇ ਪਿਆਰੇ ਲਾਲ ਗਰਗ ਹੈ, ਉਹਨਾਂ ਨੇ ਹਰਿਆਣੇ ਵਾਲੀਆਂ ਚੋਣਾਂ ਦੇ ਟੋਟਲ ਅੰਕੜੇ ਕੱਢ ਲਏ।
ਹੂੰ
ਟੋਟਲ ਅੰਕੜੇ ਕੱਢ ਕੇ ਪੂਰੀ ਉਹਨਾਂ ਨੇ ਵਿਗਿਆਨਕ ਢੰਗ ਦੇ ਨਾਲ ਸਾਰਾ ਕੁਝ ਦੇਖਿਆ। ਉਹਨਾਂ ਨੇ ਕਿਹਾ ਵੀ ਇਲੈਕਸ਼ਨ ਕਮਿਸ਼ਨ ਨੇ ਜਿਵੇਂ ਬਿਆਨ ਦਿੱਤਾ ਸੀ ਕਿ ਜੀ ਇੰਨੇ ਪਰਸੈਂਟ ਪੋਲਿੰਗ ਹੋ ਗਈ, ਜਿੰਨੀ ਪਰਸੈਂਟ ਪੋਲਿੰਗ ਹੋਈ ਸੀ ਉਹ ਤੋਂ ਬਾਅਦ ਵਿੱਚ ਪੰਜ ਛੇ ਪਰਸੈਂਟ ਪੋਲਿੰਗ ਜਿਹੜੀਆਂ ਵੋਟਾਂ ਵੱਧ ਨਿਕਲੇਗੀਆਂ।
ਹੂੰ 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 ਬਿਲਕੁਲ।
ਪੋਲਡ ਵੋਟਾਂ ਨਾਲੋਂ ਜੇ ਵੱਧ ਵੋਟਾਂ ਈਵੀਐਮ ਦੇ ਵਿੱਚੋਂ ਨਿਕਲਦੀਆਂ ਤੇ ਇਹਦੇ ਵਿੱਚ ਕੋਈ ਗੜਬੜ ਤਾਂ ਹੈਗੀ ਹੈਗੀ ਹੈ।
ਬਿਲਕੁਲ ਜੀ।
ਇਹਦੇ ਤੇ ਇਲੈਕਸ਼ਨ ਕਮਿਸ਼ਨ ਨੂੰ ਕੰਪਲੇਂਟ ਕੀਤੀ ਕਾਂਗਰਸ ਪਾਰਟੀ ਨੇ, ਔਰ ਇਲੈਕਸ਼ਨ ਕਮਿਸ਼ਨ ਨੇ ਬੜੀ ਛੇਤੀ ਨਾਲ ਉਹਨਾਂ ਨੂੰ ਜਵਾਬ ਦਿੱਤਾ ਕਿ ਤੁਹਾਡਾ ਜਿਹੜੀ ਹੈਗੀ ਹੈ ਇਲਜ਼ਾਮਬਾਜ਼ੀ ਹੈ, ਗਲਤ ਹੈ, ਝੂਠੀ ਹੈ, ਕੋਈ ਐਸੀ ਗੱਲ ਹੀ ਨਹੀਂ ਹੈ ਜੀ, ਸਭ ਕੁਝ ਠੀਕ ਠਾਕ ਚੱਲਦਾ, ਕੋਈ ਸਭ ਠੀਕ ਹੈ ਸਾਡਾ ਉਹ ਹੈ।
ਹੂੰ ਹੂੰ ਜੀ।
ਹੁਣ ਇਹ ਅੱਗੇ ਜਿਵੇਂ ਅਮਿਤ ਸ਼ਾਹ ਨੇ ਐਕਸ ਤੇ ਪਾਤਾ ਕਿ ਮੇਰੀ ਤਲਾਸ਼ੀ ਲਈ ਹੈ, ਚੋਣ ਕਮਿਸ਼ਨ ਦੀ ਜਿਹੜੀ ਹੈਗੀ ਹੈ ਉਹ ਪਰਤ ਬਣਾਉਣ ਵਾਸਤੇ ਵੀ ਕਈ ਵਾਰੀ ਅਜਿਹੇ ਯਤਨ ਕੀਤੇ ਜਾਂਦੇ ਹੁੰਦੇ ਹੈ ਕਿ ਕੱਲ ਨੂੰ ਜਦੋਂ ਕੋਈ ਵੱਡੀ ਕਾਰਵਾਈ ਕਰਨੀ ਹੈ, ਵੱਡੀ ਕਾਰਵਾਈ ਤੋਂ ਪਹਿਲਾਂ ਛੋਟੀਆਂ ਛੋਟੀਆਂ ਕਾਰਵਾਈਆਂ ਕਰ ਦਿਓ ਕਿ ਆਹ ਦੇਖੋ ਜੀ, ਇਹ ਵੱਡੀ ਕਾਰਵਾਈ ਕੀ ਹੁੰਦੀ ਹੈ?
ਹੂੰ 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 ਜੀ
ਵੱਡੀ ਕਾਰਵਾਈ ਇਹੀ ਹੈ ਜੇ ਮਤਲਬ ਕੱਲ ਨੂੰ ਕਿਸੇ ਕਿਸਮ ਦੀ ਈਵੀਐਮ ਦੇ ਵਿੱਚ ਗੜਬੜ ਕਰਨੀ ਹੈ, ਉਹ ਫਿਰ ਇਹ ਇਲਜ਼ਾਮ ਲਾਉਣ ਵੀ ਈਵੀਐਮ 'ਚ ਇਹਨਾਂ ਨੇ ਗੜਬੜ ਕਰਤੀ, ਤੇ ਕਹਿ ਸਕਦੇ ਜੀ ਅਸੀਂ ਈਵੀਐਮ 'ਚ ਅਸੀਂ ਨਹੀਂ ਗੜਬੜ ਕੀਤੀ, ਜੇ ਅਸੀਂ ਗੜਬੜ ਕਰਨੀ ਹੁੰਦੀ ਤਾਂ ਅਸੀਂ ਫਿਰ ਗ੍ਰਹਿ ਮੰਤਰੀ ਦੀ ਤਲਾਸ਼ੀ ਕਿਉਂ ਲੈਂਦੇ, ਅਸੀਂ ਫਲਾਣੇ ਦੀ ਤਲਾਸ਼ੀ ਕਿਉਂ ਲੈਂਦੇ?
ਜੀ। ਬਿਲਕੁਲ
ਤੁਹਾਡੇ ਯਾਦ ਹੋਣਾ ਸ਼ਾਇਦ ਇਹ ਦੋ ਹਜ਼ਾਰ ਉੱਨੀ ਦੀਆਂ ਚੋਣਾਂ ਸੀ, ਉਸ ਵੇਲੇ ਇੱਕ ਚੋਣ ਕਮਿਸ਼ਨਰ ਨੇ ਸਿਰਫ ਇਹੋ ਹੀ ਗੱਲ ਕਹੀ ਸੀ ਕਿ ਜੀ ਜਿਹੜੀਆਂ ਆਪਣੇ ਕੋਲ ਸ਼ਿਕਾਇਤਾਂ ਹੁੰਦੀਆਂ ਹੈ ਪ੍ਰਧਾਨ ਮੰਤਰੀ ਦੇ ਖਿਲਾਫ, ਗ੍ਰਹਿ ਮੰਤਰੀ ਦੇ ਖਿਲਾਫ, ਉਹਨਾਂ ਸ਼ਿਕਾਇਤਾਂ ਤੇ ਆਪਾਂ ਵਿਚਾਰ ਤਾਂ ਕਰ ਲਈਏ।
ਜੀ। ਹੂੰ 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 ਜੀ।
ਤੇ ਉਹਨਾਂ ਨੇ ਕਹਿਤਾ ਸੀ ਜੀ ਨਹੀਂ, ਅਸ਼ੋਕ ਲਵਾਸਾ ਸੀ ਮੇਰਾ ਖਿਆਲ ਉਹਦਾ ਨਾਂ, ਦੂਜੇ ਚੋਣ ਚੋਣ ਕਮਿਸ਼ਨਰ ਕਹਿੰਦੇ ਨਹੀਂ, ਉਹ ਕਹਿੰਦਾ ਜੀ ਮੇਰਾ ਡਾਇਸੈਂਟ ਨੋਟ ਆ ਜਿਹੜਾ ਇਹ ਲਿਖ ਲਓ, ਕਹਿੰਦੇ ਇਹ ਵੀ ਨਹੀਂ।
ਹੂੰ ਹੂੰ
ਤੇ ਫਿਰ ਚੰਦੀ ਸਾਹਿਬ ਹੋਇਆ ਕੀ ਸੀ ਕਿ ਨਾਲ ਦੀ ਨਾਲ ਹੀ ਈਡੀ ਦੀਆਂ ਰੇਡਾਂ ਸਟਾਰਟ ਹੋ ਗਈਆਂ ਸੀ ਉਹਦੇ ਰਿਸ਼ਤੇਦਾਰਾਂ ਤੇ, ਉਹਦੇ ਬੱਚਿਆਂ ਤੇ, ਉਹਦੀ ਵਾਈਫ ਤੇ, ਉਹਦੇ ਦੂਰ ਨੇੜੇ ਦੇ ਰਿਸ਼ਤੇਦਾਰਾਂ ਤੇ, ਸਾਰਿਆਂ ਤੇ।
ਹੂੰ ਹੂੰ ਜੀ।
ਅਲਟੀਮੇਟਲੀ ਉਸ ਬੰਦੇ ਨੂੰ ਸਰੈਂਡਰ ਕਰਨਾ ਪੈ ਗਿਆ ਤੇ ਫਿਰ ਉਸ ਬੰਦੇ ਨੂੰ ਕਿਸੇ ਪਾਸੇ ਹੋਰ ਕਿਸੇ ਜਿਹੜੀ ਹੈਗੀ ਹੈ ਬੈਂਕਿੰਗ ਪ੍ਰਣਾਲੀ ਦੇ ਵਿੱਚ ਫਿੱਟ ਕਰਕੇ ਤੇ ਦੇਸ਼ ਤੋਂ ਬਾਹਰ ਭੇਜਤਾ ਸੀ।
ਹੂੰ ਹੂੰ ਹੂੰ
ਇਹੀ ਚੀਜ਼ ਜਿਹੜੀ ਹੈਗੀ ਹੈ ਇਹ ਵਾਰ-ਵਾਰ ਹੁੰਦੀ ਰਹਿੰਦੀ ਹੈ। ਜਦੋਂ ਉਹ ਕਹਿੰਦੇ ਕਿ ਤੁਸੀਂ ਇਹਨਾਂ ਦੀ ਤਲਾਸ਼ੀ ਲਓ, ਉਦੋਂ ਨਹੀਂ ਤਲਾਸ਼ੀ ਲਈ ਜਾਂਦੀ।
ਜੀ।
ਦੇਸ਼ ਦੇ ਇੱਕ ਹਿੱਸੇ ਦੇ ਵਿੱਚ ਇੱਕ ਅਧਿਕਾਰੀ ਨੇ ਜੁਰਤ ਕਰ ਲਈ ਸੀ, ਉਹਨੇ ਤਲਾਸ਼ੀ ਲੈ ਲਈ ਸੀ ਤੇ ਥੋੜੇ ਸਮੇਂ ਬਾਅਦ ਹੀ ਉਹ ਬੰਦੇ ਨੂੰ ਸਸਪੈਂਡ ਕਰਤਾ ਸੀ ਵੀ ਤੂੰ ਤਲਾਸ਼ੀ ਕਿਉਂ ਲਈ ਪ੍ਰਧਾਨ ਮੰਤਰੀ ਦੇ ਇੱਕ ਹੈਲੀਕਾਪਟਰ ਦੇ ਵਿੱਚ ਜਿਹੜੇ ਲੋਕ ਆ ਰਹੇ ਸੀ।
ਹੂੰ ਹੂੰ ਜੀ ਜੀ।
ਹਾਲਾਂਕਿ ਪ੍ਰਧਾਨ ਮੰਤਰੀ ਦੀ ਨਹੀਂ ਲਈ, ਜਿਹੜਾ ਉਹ ਹੈਲੀਕਾਪਟਰ ਸੀ, ਹੈਲੀਕਾਪਟਰ ਦੇ ਵਿੱਚ ਜਿਹੜੇ ਲੋਕ ਆ ਰਹੇ ਸੀ ਉਹਨਾਂ ਕੋਲ ਬੈਗ ਸੀ, ਉਹਨਾਂ ਬੈਗਾਂ ਦੀ ਤਲਾਸ਼ੀ ਲਈ ਗਈ।
ਹੂੰ ਹੂੰ ਜੀ।
ਹੁਣ ਵੀ ਇਲਜ਼ਾਮ ਇਹ ਲੱਗ ਰਹੇ ਹੈ, ਬਹੁਤ ਵਾਰੀ ਲੱਗਦੇ ਰਹੇ ਹੈ, ਪੰਜਾਬ ਦੇ ਵਿੱਚ ਜਿਹੜੀਆਂ ਦੋ ਹਜ਼ਾਰ ਬਾਰਾਂ ਚੋਣਾਂ ਹੋਈਆਂ ਸੀ, ਜਿਹਦੇ ਵਿੱਚ ਬਾਦਲ ਅਕਾਲੀ ਦਲ ਦੁਬਾਰਾ ਫਿਰ ਪਾਵਰ ਦੇ ਵਿੱਚ ਆਇਆ ਆਇਆ ਸੀ, ਉਦੋਂ ਵੀ ਇਹ ਸੀ ਕਿ ਵਿਜੀਲੈਂਸ ਬਿਊਰੋ ਦੀਆਂ ਜਿਹੜੀਆਂ ਗੱਡੀਆਂ ਸੀ, ਉਹਨਾਂ ਗੱਡੀਆਂ ਦੇ ਰਾਹੀਂ ਜਾਂ ਇੱਕ ਸੌ ਅੱਠ ਜਿਹੜੇ ਹੈਗੀਆਂ ਐਂਬੂਲੈਂਸ ਗੱਡੀਆਂ, ਉਹਨਾਂ ਦੇ ਰਾਹੀਂ ਪੰਜਾਬ ਦੇ ਵਿੱਚ ਪੈਸਾ ਭੇਜਦੇ ਰਹੇ।
ਹੂੰ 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 ਜੀ ਜੀ।
ਇਹ ਗੱਲਾਂ ਬਾਅਦ ਵਿੱਚ ਸਾਬਤ ਵੀ ਹੋਈਆਂ ਸੀ।
ਹੂੰ ਹੂੰ
ਮਹਾਰਾਸ਼ਟਰ ਦੇ ਵਿੱਚ ਵੀ ਹੁਣ ਇਲਜ਼ਾਮ ਇਹੀ ਲੱਗ ਰਿਹਾ ਕਿ ਪੁਲਿਸ ਦੀਆਂ ਗੱਡੀਆਂ ਇਸਤੇਮਾਲ ਹੋ ਰਹੀਆਂ, ਕੁਝ ਹੋਰ ਥਾਵਾਂ ਤੇ ਵੀ ਇਹ ਇਲਜ਼ਾਮ ਲੱਗ ਰਹੇ ਹੈ। ਇਹਨਾਂ ਸਾਰੀਆਂ ਗੱਲਾਂ ਦੇ ਉੱਤੇ ਪਾਣੀ ਪਾਉਣ ਵਾਸਤੇ ਫਿਰ ਕਈ ਵਾਰੀ ਇਹ ਜਿਹਾ ਡਰਾਮਾ ਹੋ ਜਾਂਦਾ ਹੈ ਕਿ ਲਓ ਜੀ, ਅਸੀਂ ਤਾਂ ਫਿਰ ਰੂਲਿੰਗ ਪਾਰਟੀ ਦੇ ਜਿਹੜੇ ਹੈਗੇ ਗ੍ਰਹਿ ਮੰਤਰੀ, ਉਹਨਾਂ ਦੀ ਵੀ ਤਲਾਸ਼ੀ ਲੈ ਲਈ।
ਹੂੰ
ਤੇ ਇਹ ਇਵੇਂ ਜਿਵੇਂ ਮੇਰਾ ਖਿਆਲ ਹੈ ਦੋ ਚਾਰ ਦਿਨਾਂ 'ਚ ਆਪਣੇ ਕੋਲ ਖਬਰ ਇਹ ਵੀ ਆ ਸਕਦੀ ਹੈ ਕਿ ਅੱਜ ਪ੍ਰਧਾਨ ਮੰਤਰੀ ਦੇ ਹੈਲੀਕਾਪਟਰ ਦੀ ਵੀ ਤਲਾਸ਼ੀ ਲੈ ਲਈ ਜਾਂ ਜਹਾਜ਼ ਦੀ ਤਲਾਸ਼ੀ ਲੈ ਲਈ ਜੀ, ਉਹਨਾਂ ਦੇ ਕੋਲੋਂ ਵੀ ਕੁਝ ਨਹੀਂ ਮਿਲਿਆ, ਵਗੈਰਾ ਵਗੈਰਾ।
ਹੂੰ ਹੂੰ
ਮਤਲਬ ਇਹ ਜਦੋਂ ਬਦਨਾਮੀ ਹੋ ਜਾਏ ਨਾ, ਤੇ ਬਦਨਾਮੀ ਤੋਂ ਬਾਅਦ ਫਿਰ ਆਪਦਾ ਥੋੜੀ ਜਿਹੀ ਪੜਤ ਬਣਾਉਣ ਵਾਸਤੇ ਜਿਹੜੇ ਪ੍ਰਬੰਧ ਕੀਤੇ ਜਾਂਦੇ, ਉਹਦਾ ਮੈਨੂੰ ਤਾਂ ਹਿੱਸਾ ਲੱਗਦਾ ਹੈ ਜੀ।
ਆ ਚੱਲਦੇ ਜੀ ਆਪਾਂ ਪਹਿਲੀ ਕਾਲ ਤੇ। ਹਾਂਜੀ, ਬਹੱਤਰ ਬਵੰਜਾ, ਸਵਾਗਤ ਹੈ ਜੀ ਸ਼ੇਰਗਿੱਲ ਸਾਹਿਬ ਜੀ ਆਇਆਂ ਨੂੰ।
ਹਾਂਜੀ ਬਾਈ ਜੀ, ਸੁਣਦੀ ਆਵਾਜ਼ ਹੁਣ ਠੀਕ ਹੈ?
ਹਾਂਜੀ ਹਾਂਜੀ, ਸੁਣਦੀ ਹੈ। ਮੈਨੂੰ ਲੱਗਦਾ ਤੁਹਾਡਾ WhatsApp phone ਹੈ ਜਿਹੜਾ, ਤਾਂ ਇਦਾਂ ਦੀ ਆਵਾਜ਼ ਆਉਂਦੀ ਜੀ।
ਹੁਣ ਠੀਕ ਹੈ।
ਆਉਂਦੀ ਹੋਣੀ ਆ, ਮੈਂ ਫਿਰ ਲੈਂਡਲਾਈਨ ਤੋਂ ਕੀਤਾ ਬਾਈ। ਸਤਿ ਸ੍ਰੀ ਅਕਾਲ ਢਿੱਲੋਂ ਸਾਹਿਬ।
ਜੀ।
ਜੀ ਢਿੱਲੋਂ ਸਾਹਿਬ, ਆਪਾਂ ਆਪਾਂ ਸਕੂਲ ਪੜ੍ਹਦੇ ਪੜ੍ਹਦੇ, ਕਾਲਜ ਪੜ੍ਹਦੇ ਪੜ੍ਹਦੇ ਆਪਣੇ।
ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ।